ਇਸ ਮੰਜੇ ਦਾ ਗਿੰਨੀਜ਼ ਵਰਲਡ ਰੈਕੋਰਡ ਬੁੱਕ ਦੇ ਵਿੱਚ ਵੀ ਨਾਮ ਹੈਗਾ ਔਰ ਨੈਸ਼ਨਲ, ਇੰਟਰਨੈਸ਼ਨਲ ਬਹੁਤ ਸਾਰੇ ਫੋਰਮਸ ਦੇ ਉੱਪਰ ਇਸ ਮੰਜੇ ਦਾ ਜ਼ਿਕਰ ਹੁੰਦਾ। ਕਈ ਮਿਊਜ਼ੀਅਮ ਦੇ ਵਿੱਚ ਇਹਦੀਆਂ ਫੋਟੋਗ੍ਰਾਫਸ ਹੈਗੀਆਂ।
ਸੋ ਬਜ਼ੁਰਗ ਵੀ ਮੌਜੂਦ ਨੇ। ਬਜ਼ੁਰਗੋ, ਅ, ਕਿੰਨਾ ਕੁ ਸਕੂਨ ਮਿਲਦਾ ਫਿਰ, ਕਿੰਨਾ ਸਮਾਂ ਹੋ ਗਿਆ ਇੱਥੇ ਬੈਠਦੇ ਹੋਏ?
ਉਹ ਸਾਡੀ ਦੀ ਉਮਰ ਹੀ ਇੱਥੇ ਹੀ ਹੋ ਗਈ ਜੀ ਬੈਠੇ ਦੀ। ਸਮਝ ਲਓ ਕਿ ਬੱਚਾ ਹੁੰਦਾ ਛੋਟਾ, ਉਹਦੀ ਮਾਂ ਝੂਲੇ ਪਾ ਨੂੰ ਝੂਲਦੀ ਆ ਨਾ, ਉਹ ਹਿਸਾਬ ਮੰਜੇ ਦਾ ਜੀ।
ਸਮੇਂ-ਸਮੇਂ ਤੇ ਮੁਰੰਮਤ ਵੀ ਹੁੰਦੀ ਰਹਿੰਦੀ ਫਿਰ?
ਹਾਂ ਜੀ, ਇਹਦੀ ਛੇ ਮਹੀਨਿਆਂ ਬਾਅਦ ਮੁਰੰਮਤ ਹੁੰਦੀ ਹੈ ਜੀ। ਜੇ ਇਹ ਹੁਣ ਟੁੱਟ ਗਿਆ ਨਾ, ਇਹ ਟੁੱਟਣ ਵਾਲਾ ਹੀ ਆ, ਸਮਝ ਲਓ ਟੁੱਟ ਹੀ ਗਿਆ। ਇਹ ਜੀ ਹੋਰ ਮਹੀਨੇ ਤੱਕ ਮੁਰੰਮਤ ਹੋ ਜਾਣੀ, ਨਵਾਂ ਬਣ ਜਾਣਾ ਸਾਰਾ ਲਾਹ ਕੇ ਨਾ, ਇਹਨੇ ਪਿਓਰ ਬਣ ਜਾਣਾ ਨਵਾਂ ਮੰਜਾ।
ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਵਿੱਚ ਖੜੇ ਆ ਟੈਲੀਫੋਨ ਐਕਸਚੇਂਜ। ਤੁਹਾਨੂੰ ਦੱਸ ਦਈਏ ਕਿ ਇੱਥੇ ਕਿਉਂ ਖੜੇ ਆ, ਕਿਉਂਕਿ ਅੱਜ ਤੁਹਾਨੂੰ ਇੱਕ ਖੂਬਸੂਰਤ ਤਸਵੀਰ ਦਿਖਾਵਾਂਗੇ ਅੰਮ੍ਰਿਤਸਰ ਸ਼ਹਿਰ ਦੀ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੁਹਾਨੂੰ ਮੰਜਾ ਦਿਖਾਈ ਦੇ ਰਿਹਾ। ਮੰਜੇ ਤੁਸੀਂ ਬਹੁਤ ਦੇਖੇ ਹੋਣਗੇ, ਆਮ ਮੰਜੇ ਦੇਖੇ ਹੋਣਗੇ, ਮਗਰ ਇੰਨੇ ਖੁੱਲੇ ਸਾਈਜ਼ ਦਾ ਮੰਜਾ ਤੁਸੀਂ ਪਹਿਲੀ ਵਾਰ ਦੇਖਿਆ ਹੋਵੇਗਾ, ਜਿੱਥੇ ਕਿ ਹਰ ਇੱਕ ਧਰਮ ਨੂੰ ਜੋੜਦਾ ਹੋਇਆ ਇਹ ਮੰਜਾ। ਤੇ ਬਜ਼ੁਰਗ ਤੁਸੀਂ ਦੇਖ ਪਾ ਰਹੇ ਹੋ, ਹਜੇ ਵਕਤ ਵਕਤ ਵੇਲੇ ਦਾ ਸਮਾਂ ਹੈ, ਇੱਕ ਦੋ ਵਜੇ ਦਾ ਸਮਾਂ ਹੈ, ਜਦੋਂ ਸ਼ਾਮ ਪੈਂਦੀ ਹੈ, ਛੇ ਸੱਤ ਵਜੇ ਦਾ ਕਰੀਬ ਵੱਜਦੇ ਨੇ। ਤਾਂ ਇੱਥੋਂ ਦੇ ਹਰ ਇੱਕ ਮੁਹੱਲੇ ਦੇ ਜਿਹੜੇ ਲੋਕ ਹੁੰਦੇ ਨੇ ਇੱਥੇ ਬੈਠਦੇ ਨੇ, ਬਜ਼ੁਰਗ ਇੱਥੇ ਗੱਲਾਂ ਸਾਂਝੀਆਂ ਕਰਦੇ ਨੇ। ਸੋ ਸਾਡੇ ਨਾਲ ਇੱਥੇ ਅ, ਮੁਹੱਲੇ ਵਾਸੀ ਇੱਥੇ ਜ਼ਰੂਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਪੁਰਾਣਾ ਇਹ ਮੰਜਾ ਤੇ ਕੀ ਇਤਿਹਾਸ ਹੈ ਇਸ ਮੰਜੇ ਦਾ। ਅ, ਸਰ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਪਵਨ ਸ਼ਰਮਾ ਜੀ।
ਅ, ਸਰ, ਦੇਖ ਰਹੇ ਹਾਂ ਬੜੀ ਖੂਬਸੂਰਤ ਤਸਵੀਰ ਦੇਖਣ ਨੂੰ ਮਿਲ ਰਹੀ ਹੈ, ਹਰ ਇੱਕ ਬਜ਼ੁਰਗ ਇੱਥੇ ਤੋਂ ਵਸਨੀਕ ਜਿਹੜੇ ਇੱਥੇ ਆ ਕੇ ਬੈਠ ਰਹੇ ਨੇ। ਕੀ ਮੰਜੇ ਦਾ ਇਤਿਹਾਸ ਕੀ ਹੈ, ਕਿੰਨਾ ਪੁਰਾਣਾ ਮੰਜਾ ਹੈ?
ਅ, ਦੇਖੋ, ਇਹ ਗੁਰੂ ਨਗਰੀ ਅੰਮ੍ਰਿਤਸਰ ਦਾ ਟੈਲੀਫੋਨ ਐਕਸਚੇਂਜ ਏਰੀਆ, ਜਿੱਥੇ ਹਵੇਲੀ ਰੂਪ ਸਿੰਘ ਵਾਕਿਆ ਹੈਗੀ ਆ, ਉਹਦੇ ਬਿਲਕੁਲ ਸਾਹਮਣੇ ਇੱਕ ਐਡਾ ਵੱਡਾ ਮੰਜਾ, ਜਿਹਨੂੰ ਹਿੰਦੀ ਦੇ ਵਿੱਚ ਚਾਰਪਾਈ ਕਹਿ ਦਿੰਦੇ ਆ, ਖਾਟ ਕਹਿ ਦਿੰਦੇ ਆ, ਅੰਗਰੇਜ਼ੀ 'ਚ ਕਾਟ ਕਹਿ ਦਿੰਦੇ ਆ, ਪਰ ਪੰਜਾਬੀ 'ਚ ਇਹਨੂੰ ਮੰਜਾ ਕਿਹਾ ਜਾਂਦਾ। ਇਹਦੀ ਲੰਬਾਈ ਔਰ ਚੌੜਾਈ ਇਸ ਵੇਲੇ ਬਾਰਾਂ ਬਾਏ ਸੋਲਾਂ ਫੁੱਟ ਹੈਗੀ ਆ। ਉਹ ਵੀ ਸਮਾਂ ਸੀ ਜਦੋਂ ਇਹਦੀ ਲੰਬਾਈ ਚੌੜਾਈ ਵੀਹ ਬਾਏ ਸੋਲਾਂ ਫੁੱਟ ਹੁੰਦੀ ਸੀ ਔਰ ਕਰੀਬ ਉੱਨੀ ਸੌ ਤਰੇਹਠ ਦੇ ਵਿੱਚ ਇਹ ਮੰਜਾ ਬਣਾਇਆ ਗਿਆ ਸੀ। ਉਸ ਵੇਲੇ ਪ੍ਰਜਾਪਤ ਬਰਾਦਰੀ ਵੱਲੋਂ ਇਹ ਮੰਜਾ ਬਣਾਇਆ ਗਿਆ ਸੀ। ਉਹਨਾਂ ਦੀ ਆਈਡੀਓਲੋਜੀ ਇਹ ਸੀ ਕਿ ਜਿੱਥੇ ਲੋਕ ਵੱਖ-ਵੱਖ ਧੜੇ ਬਣਾ ਕੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਬੈਠਦੇ ਆ, ਉੱਥੇ ਸਾਡੀ ਇਹਨਾਂ ਅ, ਬਰਾਦਰੀ ਦੇ ਲੋਕ, ਸਾਡੇ ਸਮਾਜ ਦੇ ਲੋਕ, ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕ ਕਿਉਂ ਨਾ ਇੱਕ ਜਗ੍ਹਾ ਆ ਕੇ ਬੈਠ ਸਕਣ। ਸੋ ਐਡਾ ਵੱਡਾ ਮੰਜਾ ਅ, ਬਣਾ ਲਿਆ ਗਿਆ, ਜਿਹਦੇ ਵਿੱਚ ਕਰੀਬ ਚਾਲੀ ਤੋਂ ਪੰਤਾਲੀ ਲੋਕ ਅੱਜ ਵੀ ਬੈਠ ਸਕਦੇ ਆ ਔਰ ਇਸ ਮੰਜੇ ਦਾ ਗਿੰਨੀਜ਼ ਵਰਲਡ ਰੈਕੋਰਡ ਬੁੱਕ ਦੇ ਵਿੱਚ ਵੀ ਨਾਮ ਹੈਗਾ ਔਰ ਨੈਸ਼ਨਲ, ਇੰਟਰਨੈਸ਼ਨਲ ਬਹੁਤ ਸਾਰੇ ਫੋਰਮਸ ਦੇ ਉੱਪਰ ਇਸ ਮੰਜੇ ਦਾ ਜ਼ਿਕਰ ਹੁੰਦਾ। ਕਈ ਮਿਊਜ਼ੀਅਮ ਦੇ ਵਿੱਚ ਇਹਦੀਆਂ ਫੋਟੋਗ੍ਰਾਫਸ ਹੈਗੀਆਂ ਔਰ ਇੱਥੋਂ ਬਜ਼ੁਰਗ ਆ ਕੇ ਆਪਣੀ ਥਕਾਵਟ ਦੂਰ ਕਰਦੇ ਆ, ਆਰਾਮ ਕਰਦੇ ਆ। ਔਰ ਜਦੋਂ ਵੀ ਇਹ ਮੰਜਾ ਖਰਾਬ ਹੁੰਦਾ, ਕਰੀਬ ਸਾਲ ਦੇ ਵਿੱਚ ਦੋ ਵਾਰ ਇਹਨੂੰ ਬਣਾਇਆ ਜਾਂਦਾ, ਰਿਪੇਅਰ ਕੀਤਾ ਜਾਂਦਾ ਔਰ ਜੂਟ ਯਾਰਡ ਦੇ ਨਾਲ ਇਹ ਬਣਾਇਆ ਗਿਆ, ਜੂਟ ਮਟੀਰੀਅਲ ਹੈਗਾ ਉਹਦੇ ਨਾਲ ਬਣਾਇਆ ਗਿਆ। ਔਰ ਇਹ ਨਿਸ਼ਾਨਦੇਹੀ ਕਰਦਾ ਆ ਬਜ਼ੁਰਗਾਂ ਦੀ ਬਹੁਤ ਵੱਡੀ ਸੋਚ ਦੀ, ਉਹਨਾਂ ਦੀ ਕਿੰਗ ਸਾਈਜ਼ ਲਾਈਫ ਦੀ, ਉਹਨਾਂ ਦਾ ਜੀਣ ਸਹਿਣ ਦਾ, ਰਹਿਣ ਦਾ ਤਰੀਕਾ ਬਿਆਨ ਕਰਦੀ ਆ। ਔਰ ਉਸ ਵੇਲੇ ਦੇ ਲੋਕ ਪ੍ਰੋਮੀਨੈਂਟ ਛੇ ਲੋਕ ਸੀ, ਜਿਨ੍ਹਾਂ ਵਿੱਚੋਂ ਮੋਹਨ ਰਾਜਾ, ਕਨ੍ਹਈਆ ਸਿੰਘ, ਭਗਵਾਨ ਸਿੰਘ, ਇੰਦਰ ਪਹਿਲਵਾਨ, ਨਡਾ ਰਾਮ ਪਹਿਲਵਾਨ ਔਰ ਕਿੰਦਰ ਪਹਿਲਵਾਨ, ਇਹਨਾਂ ਨੇ ਇਨੀਸ਼ੀਏਸ਼ਨ ਕੀਤੀ, ਇਨੀਸ਼ੀਏਟ ਕੀਤਾ ਇਹ ਪ੍ਰੋਸੈਸ ਕਿ ਕਿਉਂ ਨਾ ਅਸੀਂ ਰਲ ਕੇ ਮੰਜਾ ਬਣਾਈਏ। ਸੋ ਪੈਸੇ ਪੂਲ ਕੀਤੇ, ਕਲੈਕਟ ਕੀਤੇ, ਇਕੱਠੇ ਕਰਕੇ ਫਿਰ ਇਹ ਮੰਜਾ ਬਣਾ ਦਿੱਤਾ। ਉਹਦਾ ਫਾਇਦਾ ਅੱਜ ਵੀ ਹਾਫ ਸੈਂਚੁਰੀ ਤੋਂ ਜ਼ਿਆਦਾ ਹੋ ਗਿਆ, ਸੱਠ ਪੈਂਹਠ ਸਾਲ ਹੋ ਗਿਆ, ਅੱਜ ਵੀ ਸ਼ਹਿਰ ਦੇ ਲੋਕ ਇਹਦਾ ਆਨੰਦ ਮਾਣ ਰਹੇ ਆ, ਆਪਣੀ ਥਕਾਵਟ ਦੂਰ ਕਰ ਰਹੇ ਆ ਔਰ ਬਜ਼ੁਰਗਾਂ ਦੀਆਂ ਢਾਣੀਆਂ ਸੱਥਾਂ ਦੇ ਰੂਪ ਦੇ ਵਿੱਚ ਇੱਥੇ ਬੈਠ ਕੇ ਆਪਣੀ ਵਿਚਾਰ ਚਰਚਾ ਕਰਦੀ ਆ, ਸਮਾਜੀ, ਸਿਆਸੀ, ਪਰਿਵਾਰਕ ਦੁੱਖ ਸੁੱਖ ਫੋਲਦੇ ਆ ਔਰ ਆਰਾਮ ਕਰਦੇ ਆ। ਅੱਜ ਵੀ ਉਹਨਾਂ ਬਜ਼ੁਰਗਾਂ ਦੇ ਨਜ਼ਰੀਏ ਦਾ ਫਾਇਦਾ ਅੱਜ ਦੀ ਪੀੜ੍ਹੀ, ਨਵੀਂ ਪੀੜ੍ਹੀ ਔਰ ਬਜ਼ੁਰਗ ਅੱਜ ਵੀ ਲੈ ਰਹੇ ਆ।
ਬਾਬਾ ਜੀ, ਕਹਿ ਸਕਦੇ ਹਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਬਜ਼ੁਰਗ ਇਕੱਠੇ ਬੈਠਦੇ ਹੁੰਦੇ ਆ, ਉਸ ਚੀਜ਼ ਨੂੰ ਜੋੜਦਾ ਹੋਇਆ ਮੰਜਾ।
ਬਿਲਕੁਲ ਜੋੜਦਾ ਔਰ ਇਹਦੇ ਵਿੱਚ ਬਹੁਤ ਅੱਛੇ ਰੂਲਸ ਐਂਡ ਰੈਗੂਲੇਸ਼ਨਸ ਵੀ ਆ। ਤੁਸੀਂ ਦੇਖਿਆ ਉੱਪਰ ਸ਼ੈੱਡ ਲੱਗਾ ਔਰ ਫੈਨਸ ਇੱਥੇ ਲਗਾਏ ਗਏ ਆ। ਇਹ ਉਹ ਪਲੇਟਫਾਰਮ ਹੈਗਾ ਜਿੱਥੇ ਕੋਈ ਵੀ ਸ਼ਰਾਬ ਨੋਸ਼ੀ ਨਹੀਂ ਕਰ ਸਕਦਾ, ਤੰਬਾਕੂ ਨੋਸ਼ੀ ਨਹੀਂ ਕਰ ਸਕਦਾ, ਕੋਈ ਸਿਗਰਟ ਨਹੀਂ ਪੀ ਸਕਦਾ, ਕੋਈ ਜੂਆ ਨਹੀਂ ਖੇਡ ਸਕਦਾ। ਚੰਗੇ ਕਿਰਦਾਰ ਵਾਲਾ, ਅੱਛੇ ਕਰੈਕਟਰ ਵਾਲਾ ਵਿਅਕਤੀ ਹੀ ਇਸ ਮੰਜੇ ਦੇ ਉੱਪਰ ਆ ਕੇ ਆਸਣ ਗ੍ਰਹਿਣ ਕਰ ਸਕਦਾ ਔਰ ਚੰਗੀ ਸ਼ਰਤਾਂ ਇੱਥੇ ਰੱਖੀਆਂ ਗਈਆਂ ਜੋ ਸਮਾਜ ਦੇ ਭਲਾਈ ਨੂੰ ਬਿਆਨ ਕਰਦੀਆਂ। ਇੱਥੋਂ ਤੱਕ ਇਹ ਸਮਝ ਆਉਂਦੀ ਹੈ ਕਿ ਸਾਡੇ ਬਜ਼ੁਰਗਾਂ ਦੀ, ਵੱਡਿਆਂ ਦੀ, ਹੁਣ ਬੈਠਣ ਵਾਲੇ ਲੋਕਾਂ ਦੀ ਸੋਚ ਕਿੰਨੀ ਉੱਚੀ ਔਰ ਨੇਕ ਹੈ ਕਿ ਲੋਕਾਂ ਦੇ ਆਰਾਮ ਵਾਸਤੇ, ਦੁੱਖ ਸੁੱਖ ਫੋਲਣ ਵਾਸਤੇ ਆਰਾਮ ਦੇ ਇੱਕ ਇੱਦਾਂ ਦਾ ਪਲੇਟਫਾਰਮ, ਇੱਦਾਂ ਦਾ ਮੰਜਾ ਬਣਾ ਦਿੱਤਾ ਜਿਹਦਾ ਫਾਇਦਾ ਅੱਜ ਵੀ ਲੋਕ ਲੈ ਰਹੇ ਆ ਔਰ ਕੋਈ ਵੀ ਐਂਟੀ ਸੋਸ਼ਲ ਐਲੀਮੈਂਟ ਇੱਥੇ ਆ ਕੇ ਕਦੀ ਵੀ ਨਹੀਂ ਬੈਠਦਾ। ਸੋ ਇਹ ਪੰਜਾਬ ਦੀ, ਗੁਰੂ ਨਗਰੀ ਅੰਮ੍ਰਿਤਸਰ ਦੀ ਔਰ ਸਾਡੇ ਪੂਰੇ ਭਾਰਤ ਦੇਸ਼ ਦੀ ਸ਼ਾਨ ਅਤੇ ਇਤਿਹਾਸ ਦੀ, ਕਲਚਰ ਦੀ, ਵਿਰਾਸਤ ਦੀ, ਸਕਾਫਤ ਦੀ ਨਿਸ਼ਾਨਦੇਹੀ ਕਰਦਾ, ਜੋ ਕਿ ਬਹੁਤ ਵੱਡਾ ਉੱਚ ਸਥਾਨ ਪੂਰੇ ਵਰਲਡ ਦੇ ਵਿੱਚ ਰੱਖਦੀ ਹੈ।
ਸੋ ਬਜ਼ੁਰਗ ਵੀ ਮੌਜੂਦ ਨੇ। ਬਜ਼ੁਰਗੋ, ਕਿੰਨਾ ਕੁ ਸਕੂਨ ਮਿਲਦਾ ਫਿਰ, ਕਿੰਨਾ ਸਮਾਂ ਹੋ ਗਿਆ ਇੱਥੇ ਬੈਠਦੇ ਹੋਏ?
ਉਹ ਸਾਡੀ ਉਮਰ ਹੀ ਇੱਥੇ ਹੀ ਹੋ ਗਈ ਜੀ ਬੈਠੇ ਜੀ। ਹਾਂ, ਸਾਡੇ ਸਾਡੇ ਹੋਸ਼ ਸੰਭਾਲਣ ਤੋਂ ਪਹਿਲਾਂ ਮੰਜਾ ਤੁਹਾਨੂੰ ਦੱਸਦੇ ਨੇ ਬੜਾ ਆਨੰਦ ਆਉਂਦਾ ਜੇ ਇਸ ਇਹ ਇਹਦੇ ਤੇ ਬੈਠੋ, ਇਹ ਤੁਹਾਨੂੰ ਝੂਲਾ
ਜੀ। ਝੂਲੇ ਦਾ ਅਹਿਸਾਸ ਹੋਇਆ,
ਝੂਲੇ ਝੂਲਾ ਹੀ ਮਿਲਣਗੇ, ਬੜਾ ਆਨੰਦ ਆਉਂਦਾ ਇਹਦੇ ਉੱਤੇ ਬੈਠਣ ਦਾ। ਦੇਖੋ ਜਿੱਦਾਂ ਨਾ ਝੂਲੇ ਉੱਤੇ ਬੈਠੇ ਆ ਨਾ, ਜਿੱਦਾਂ ਸਮਝ ਲਓ ਕਿ ਬੱਚਾ ਹੁੰਦਾ ਛੋਟਾ, ਉਹਦੀ ਮਾਂ ਝੂਲੇ ਪਾ ਨੂੰ ਝੂਲਦੀ ਆ ਨਾ, ਉਹ ਹਿਸਾਬ ਮੰਜੇ ਦਾ ਜੀ।
ਅੱਛਾ,
ਸਮਝਦਾ ਬੜਾ ਝੂਲਦਾ ਜੇ ਮੰਜਾ, ਬੜਾ ਆਨੰਦ ਆਉਂਦਾ।
ਬਾਪੂ, ਜਦੋਂ ਦੀ ਹੋਸ਼ ਸੰਭਾਲੀ ਉਦੋਂ ਦਾ, ਜਦੋਂ ਦੀ ਹੋਸ਼ ਸੰਭਾਲੀ ਉਦੋਂ ਦਾ ਬਚਪਨ ਦੇਖਿਆ?
ਜਾਂਦਾ। ਹਾਂ, ਅਸੀਂ ਬਚਪਨ ਤੋਂ ਹੀ ਸਾਡੇ ਹੋਸ਼ ਤੋਂ ਪਹਿਲਾਂ ਦਾ ਮੰਜਾ ਬਣਿਆ।
ਅੱਛਾ।
ਪਰ ਬੜਾ ਆਨੰਦ ਆਉਂਦਾ, ਬੜਾ ਝੂਲਦਾ ਜੇ।
ਅੱਛਾ।
ਜਿੰਨੇ ਆਉਂਦੇ ਆ ਹੁਣ ਤੁਸੀਂ ਸ਼ਾਮੀ ਸੱਤ ਵਜੇ ਆਣਾ, ਇੱਥੇ ਸਾਰੇ ਮੰਜਾ ਭਰਿਆ ਹੋਏਗਾ। ਇੱਥੇ ਨਿੱਕੇ ਨਿੱਕੇ ਬੱਚੇ ਝੂਲਦੇ ਆ, ਖੇਡਦੇ, ਛਾਲਾਂ ਮਾਰਦੇ, ਭੁੜਕਦੇ ਆ।
ਬਾਪੂ ਜੀ, ਅੱਜ ਕੱਲ੍ਹ ਉਹ ਵੀ ਸਮਾਂ ਵੇਖਣ ਨੂੰ ਮਿਲ ਰਿਹਾ ਕਿ ਘਰਾਂ ਦੇ ਵਿੱਚ ਲੋਕ ਬਾਹਰ ਨਹੀਂ ਆਉਂਦੇ, ਮਗਰ ਇਹ ਮੰਜਾ ਇੱਕ ਐਸਾ ਮੰਜਾ ਹੈ ਜਿੱਥੇ ਕਿ ਆ ਲੋਕ ਬੈਠਦੇ ਆ, ਕਿਉਂਕਿ ਸਮਾਂ ਬਦਲ ਗਿਆ, ਹੁਣ ਲੋਕ ਆਪਣੇ ਘਰਾਂ 'ਚ ਰਹਿਣਾ ਪਸੰਦ ਕਰਦੇ ਨੇ।
ਨਹੀਂ ਜੀ ਨਹੀਂ, ਇਹ ਪਰਜਾਬਾਦ ਬਰਾਦਰੀ ਦਾ ਮੰਜਾ ਵਾ। ਜਿੰਨੇ ਪਰਜਾਬਾਦ ਬਰਾਦਰੀ ਦੇ ਬੰਦੇ ਆ, ਬਜ਼ੁਰਗ ਆ ਜਾਂ ਸਿਆਣੇ ਆ, ਬੱਚੇ ਆ, ਹੈਂ, ਆਪਣੇ ਜਿਹੜੇ ਮੁੰਡੇ ਹੈਗੇ ਨੇ, ਬੱਚੇ ਵਿਆਹੇ, ਬੱਚਿਆਂ ਨੂੰ ਨਾਲ ਲੈ ਕੇ ਆ ਜਾਂਦੇ ਆ ਛੋਟਿਆਂ ਛੋਟਿਆਂ ਨੂੰ। ਇਸੇ ਲਈ ਬਿਠਾ- ਬਿਠਾਉਂਦੇ ਆ, ਉਹ ਖੇਡਦੇ ਰਹਿੰਦੇ ਆ।
ਅੱਛਾ।
ਉੱਤੇ ਝੂਟੇ ਲੈਂਦੇ ਰਹਿੰਦੇ ਆ, ਬਸ ਆਨੰਦ ਮਾਣਦੇ, ਚਲੋ ਘਰ ਨੂੰ।
ਸਮੇਂ ਸਮੇਂ ਤੇ ਮੁਰੰਮਤ ਵੀ ਹੁੰਦੀ ਰਹਿੰਦੀ ਫਿਰ?
ਹਾਂ ਜੀ, ਇਹਦੀ ਛੇ ਮਹੀਨਿਆਂ ਬਾਅਦ ਮੁਰੰਮਤ ਹੁੰਦੀ ਹੈ ਜੀ। ਜੇ ਇਹ ਹੁਣ ਟੁੱਟ ਗਿਆ ਨਾ, ਇਹ ਟੁੱਟਣ ਵਾਲਾ ਹੀ ਆ, ਸਮਝ ਲਓ ਟੁੱਟ ਹੀ ਗਿਆ ਇਹ ਜੀ। ਹੋਰ ਮਹੀਨੇ ਤੱਕ ਮੁਰੰਮਤ ਹੋ ਜਾਣੀ, ਨਵਾਂ ਬਣ ਜਾਣਾ ਸਾਰਾ ਲਾਹ ਕੇ ਨਾ, ਇਹਨੇ ਪਿਓਰ ਬਣ ਜਾਣਾ ਨਵਾਂ ਮੰਜਾ। ਤੇ ਮਹੀਨੇ ਨੂੰ ਤੁਹਾਨੂੰ ਨ- ਨਵਾਂ ਮੰਜਾ ਮਿਲੇਗਾ।
ਤੇ ਬਾਪੂ, ਖਰਚਾ ਫਿਰ ਕੌਣ ਕਰਦਾ?
ਇਹ ਖਰਚਾ ਭਾਈ ਸਾਹਿਬ ਜੀ ਅਸੀਂ ਤੁਸੀਂ ਕਰਦੇ ਜੇ। ਇਹਨਾਂ ਨੇ ਸੌ ਦੇ ਦਿੱਤਾ, ਉਹਨਾਂ ਨੇ ਪੰਜਾਹ ਦੇ ਦਿੱਤਾ, ਇਹਨਾਂ ਨੇ ਦੋ ਸੌ ਦੇ ਦਿੱਤਾ, ਕਿਸੇ ਨੇ ਦਸ ਦੇ ਦਿੱਤੇ, ਕਿਸੇ ਨੇ ਵੀਹ ਦੇ ਦਿੱਤੇ। ਏਦਾਂ ਸੱਤ ਅੱਠ ਦਸ ਹਜ਼ਾਰ ਰੁਪਇਆ ਇਕੱਠਾ ਕਰਕੇ ਤੇ ਫਿਰ ਤਿੰਨ ਹਜ਼ਾਰ ਰੁਪਇਆ ਤੇ ਬ- ਬਣਾਉਣ ਵਾਲਾ ਲੈ ਜਾਂਦਾ ਤੇ ਪੰਜ ਛੇ ਹਜ਼ਾਰ ਸੱਤ ਹਜ਼ਾਰ ਦਾ ਵਾਣ ਆ ਜਾਂਦਾ, ਦਸ ਹਜ਼ਾਰ ਦਾ ਲੱਗ ਜਾਂਦਾ ਮੰਜੇ।
ਹੂੰ ਚੋਣਾਂ ਦੇ ਵਿੱਚ ਫਿਰ ਰੌਣਕ ਲੱਗੀ ਰਹਿੰਦੀ ਇੱਥੇ?
ਵਾਧੂ ਰੌਣਕ। ਤੁਸੀਂ ਸ਼ਾਮੀ ਸੱਤ ਵਜੇ ਆਏ ਨਾ, ਵਾਧੂ ਰੌਣਕ ਹੋਈ ਇੱਥੇ। ਉੱਥੇ ਬੱਚੇ ਹੋਣਗੇ, ਇੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਇਹ ਬੈਂਚਾਂ ਤੇ ਬੈਠੇ ਹੋਣਗੇ ਇਹ- ਇਹ- ਇਹ ਬੜੀ ਰੌਣਕ ਹੁੰਦੀ ਹੈ।
ਜੀ।
ਸ਼ਾਮ ਨੂੰ ਆਓ ਸੱਤ ਵਜੇ ਕਿਸੇ ਦਿਨ, ਤੁਹਾਨੂੰ ਇੱਥੇ ਰੌਣਕ ਹੀ ਮਿਲੇਗੀ।
ਸੋ ਗੱਲਬਾਤ ਕੀਤੀ ਹੈ, ਇੱਕ ਖੂਬਸੂਰਤ ਤਸਵੀਰ, ਇੱਕ ਖੂਬਸੂਰਤ ਗੱਲਾਂ ਜਿਹੜੀਆਂ ਬਜ਼ੁਰਗਾਂ ਦੀਆਂ ਕਹਿਣ। ਉਹਨਾਂ ਦਾ ਕਹਿਣਾ ਹੈ ਕਿ ਬਚਪਨ ਦੇਖਿਆ ਇਸ ਮੰਜੇ ਦੇ ਉੱਤੇ ਤੇ ਮੰਜਾ ਵੀ ਖਾਸ ਹੈ, ਸੋਲਾਂ ਬਾਈ ਬਾਰਾਂ ਦਾ ਮੰਜਾ, ਛੋਟਾ ਮੋਟਾ ਮੰਜਾ ਨਹੀਂ, ਕਿਤੇ ਵੀ ਨਹੀਂ ਤੁਸੀਂ ਦੇਖਿਆ ਹੋਵੇਗਾ, ਕਿਉਂਕਿ ਅਕਸਰ ਹੁਣ ਇਹ ਮੰਜੇ ਬੰਦ ਹੋ ਗਏ ਨੇ ਬੰਨੇ, ਮਗਰ ਹੁਣ ਇਸ ਤਰ੍ਹਾਂ ਦਾ ਸਮਾਂ ਹੈ ਕਿ ਇਹ ਮੰਜਾ ਕਈ ਸਾਲ ਹੋ ਚੁੱਕੇ ਨੇ ਇਸ ਮੰਜੇ ਨੂੰ ਇੱਥੇ, ਤੇ ਇੱਕ ਹਰ ਇੱਕ ਧਰਮ ਨੂੰ ਜੋੜਦਾ, ਹਰ ਇੱਕ ਲੋਕਾਂ ਨੂੰ ਮੋ- ਜੋੜਦਾ, ਗਰੀਬ ਹੋਵੇ, ਅਮੀਰ ਹੋਵੇ ਇੱਕ ਅ, ਕਿਉਂਕਿ ਅੱਜ ਕੱਲ੍ਹ ਦਾ ਇਸ ਤਰ੍ਹਾਂ ਦਾ ਸਮਾਂ ਹੈ ਕਿ ਲੋਕ ਘਰੋਂ ਬਾਹਰ ਨਹੀਂ ਨਿਕਲਦੇ, ਤੇ ਮਗਰ ਇਹ ਉਹ ਮੰਜਾ ਜਿੱਥੇ ਕਿ ਹਰ ਇੱਕ ਨੂੰ ਬੰਦੇ ਕੀ ਜੋੜਦੇ ਆ, ਤੇ ਬੜੀ ਖੂਬਸੂਰਤ ਇੱਕ ਤਸਵੀਰ ਹੈ ਜਿਹੜੀ ਉਹ ਨਿਖਰ ਕੇ ਸਾਹਮਣੇ ਆਉਂਦੀ ਹੈ ਕਿ ਹਰ ਇੱਕ ਨੂੰ ਜੋੜਦਾ ਇਹ ਮੰਜਾ, ਜੋ ਕਿ ਅੰਮ੍ਰਿਤਸਰ ਸ਼ਹਿਰ ਟੈਲੀਫੋਨ ਐਕਸਚੇਂਜ ਦੇ ਨੇੜੇ ਪੈਂਦਾ ਹੈ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.